ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਆਰ ਐਨ ਡੀ ਹੈਦਰਾਬਾਦ ਦਾ ਤੁਹਾਨੂੰ ਦਿਖਾ ਰਹੇ ਹਾਂ, ਮੱਕੀ ਦੀ ਕ੍ਰੋਸਿੰਗ ਚੱਲ ਰਹੀ ਹੈ। ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਮੱਕੀ ਨੂੰ ਕਿਵੇਂ ਕ੍ਰਾਸ ਕਰਾਉਂਦੇ ਆ, ਸਿੰਗਲ ਕ੍ਰਾਸ, ਡਬਲ ਕ੍ਰਾਸ, ਫਿਰ ਹਾਈਬ੍ਰਿਡ ਸੀਡ ਤਿਆਰ ਹੁੰਦਾਗਾ। ਜਿੰਨੇ ਵੀ ਕਿਸਾਨ ਵੀਰ ਸਾਡੀ ਵੀ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ, ਵੀਡੀਓ ਨਵੀਆਂ ਨਵੀਆਂ ਵੇਖਣ ਲਈ ਨੋਟੀਫਿਕੇਸ਼ਨ ਮਿਲਦਾ ਰਹੂਗਾ ਤੁਹਾਨੂੰ। ਇਹ ਆਰ ਐਨ ਡੀ ਤੁਸੀਂ ਦੇਖ ਸਕਦੇ ਹੋ ਹੈਦਰਾਬਾਦ ਦੀ ਹੈ। ਮੱਕੀ ਦੀ ਕ੍ਰੋਸਿੰਗ ਚੱਲ ਰਹੀ ਹੈ, ਹਾਈਬ੍ਰਿਡ ਬੀ ਤਿਆਰ ਹੁੰਦਾ, single cross, double cross. Video 'ਚ ਤੁਸੀਂ ਦੇਖ ਸਕਦੇ ਹੋ। ਬਰੀਡਰ ਡਾਕਟਰਾਂ ਦੁਆਰਾ। ਇਹ ਆ ਗਿਆ ਆਪਣਾ ਸੂਰਜਮੁਖੀ, ਸਨਫਲਾਵਰ, ਇਹਦੀ ਵੀ ਕ੍ਰੋਸਿੰਗ ਚੱਲ ਰਹੀ ਹੈ, ਦੇਖ ਸਕਦੇ ਹੋ। ਸੋ ਕਿਸਾਨ ਵੀਰ ਸਾਡੀਆਂ ਵੀਡੀਓ ਦੇਖਦੇ ਆ, ਬਹੁਤ ਪਿਆਰ ਦਿੰਦੇ ਆ। ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ ਕਰਦੇ ਆ। ਜਿਹੜੇ ਕਿਸਾਨ ਵੀਰ ਕੱਲੀਆਂ ਵੀਡੀਓ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਆਰ ਐਨ ਡੀ ਹੈ ਚਾਂਦ ਸੀਡ ਕੰਪਨੀ ਦੀ, ਹੈਦਰਾਬਾਦ। ਹਾਈਬ੍ਰਿਡ ਸੀਡ ਤਿਆਰ ਕਰ ਰਹੇ ਆ ਡਾਕਟਰ, ਬਰੀਡਰ ਡਾਕਟਰ ਨੇ। ਸੋ ਨਵੀਆਂ ਨਵੀਆਂ।